ਬਸ ਕੱਟ ਕਰ ਲਓ, ਸਾਨੂੰ ਕਦੋਂ
ਤੇਰੀ ਨਹੀਂ ਆਉਂਦੀ, ਨਹੀਂ ਆਉਣ ਦਿੰਦੇ।
ਉਹ ਨਹੀਂ ਆਉਂਦਾ ਭਾਜੀ, ਉਹ ਆਫ ਕਰ ਦਿਓ ਹੈਪੀ, ਬੰਦ ਕਰ ਦਿਓ। ਰਾਜੂ ਵੀ ਕੱਟਿਆ ਇੱਧਰ ਇੱਧਰ ਨੂੰ ਘੁੰਮ ਜਾ, ਹਾਂਜੀ, ਇੱਥੇ ਨੇੜੇ ਹੀ ਹੋ ਜਾਓ, ਬਰਾਬਰ ਆ ਜਾਓ। ਠੀਕ, ਇੱਕ ਮਿੰਟ ਰੁਕੋ।
ਦੀਪ ਸਿੰਘ ਜੀ।
ਤੁਸੀਂ ਇੱਥੇ ਕੀ ਡਿਊਟੀ ਕਰਦੇ ਹੋ?
ਨਹੀਂ, ਡਿਊਟੀ ਨਹੀਂ ਕਰਦਾ ਜੀ, ਆਪਣੇ ਅੱਜ ਸਹਿਜ ਪਾਠ ਰਖਾਇਆ ਜੀ।
ਜੀ।
ਠੀਕ ਹੈ। ਕੱਲ ਮੈਂ ਇੱਥੋਂ ਦੁਪਹਿਰ ਦਾ ਟਾਈਮ, ਉਹ ਟਾਈਮ ਦਾ ਨਹੀਂ ਮੈਨੂੰ ਪਤਾ ਜੀ। ਠੀਕ ਹੈ। ਉਦੋਂ ਮੈਂ ਮੋਟਰਸਾਈਕਲ ਉੱਥੇ ਖੜਾ ਕੇ ਮੈਂ ਦਰੀਆਂ ਲੈਣ ਆਇਆ ਸੀ ਇੱਥੇ ਸਿਰਫ। ਠੀਕ ਹੈ। ਉਦੋਂ ਮੈਂ ਇੱਥੇ ਭਾਈ ਸਾਹਿਬ ਤੋਂ ਦਰੀਆਂ ਲੈਣ ਆਇਆ ਸੀ, ਉੱਥੇ ਮੋਟਰਸਾਈਕਲ ਖੜਾ ਕੇ ਇੱਥੇ ਭੈਣ ਵਰਗੇ ਸੀ, ਉਹਨਾਂ ਨੂੰ ਮੈਂ ਪੁੱਛੀ ਗਿਆ, ਮੈਂ ਕਿਹਾ ਜੀ ਭੈਣੇ ਮੈਂ ਦਰੀਆਂ ਲੈ ਕੇ ਜਾਣੀਆਂ। ਠੀਕ ਹੈ। ਭੈਣ ਵਰਗੇ ਵੀ ਇੱਥੇ ਹੀ ਆ। ਠੀਕ ਹੈ। ਜਦੋਂ ਮੈਂ ਦਰੀਆਂ ਲੈਂਦੀ ਸੀ, ਗੱਲ ਕਰੀ ਜਾਂਦਾ ਸੀ, ਸ਼ੁਰੂ ਕੀਤੀ ਨਹੀਂ ਸੀਗੀ ਕੋਈ, ਭਾਈ ਸਾਹਿਬ ਨੂੰ ਉਹ ਅੰਦਰ ਸੀਗਾ, ਉਹਨਾਂ ਨੂੰ ਬੁਲਾਉਣਾ ਸੀਗਾ। ਉਦੋਂ ਇੱਧਰ ਖੜਕਾ ਹੋਇਆ, ਮੈਂ ਇੱਧਰ ਨੂੰ ਜੋ ਟੇਢਾ ਜਿਹਾ ਹੋ ਕੇ ਦੇਖਿਆ ਤੇ ਆਹ ਸਵਾਦ ਆਹ ਪਹਿਲੋਂ ਡਿੱਗਿਆ ਇੱਧਰਲਾ ਪਰਲਾ।
ਜੀ।
ਜਦੋਂ ਇਹ ਡਿੱਗਿਆ ਤੇ ਨਾਲ ਹੀ ਉਹ ਮੁੰਡਾ ਡਿੱਗ ਪਿਆ, ਮੁੰਡੇ ਦੇ ਉੱਤੇ ਉੱਤੇ ਆ ਪੱਥਰ ਡਿੱਗਿਆ।
ਜੀ।
ਮੈਂ ਭੱਜ ਕੇ ਉੱਥੋਂ ਇੱਕਦਮ ਭੱਜ ਕੇ ਆਇਆ, ਚੱਪਲਾਂ ਉੱਥੇ ਛੇਤੀ ਛੇਤੀ ਲਾ ਕੇ ਉਹਦੇ ਉੱਤੋਂ ਢੂਈ ਦੇ ਆਹ ਚੀਜ਼ ਦੇ ਉੱਤੇ ਡਿੱਗਿਆ ਵਾ ਸੀ, ਢੂਈ ਤੇ ਵੀ, ਸਿਰ ਤੇ ਵੀ, ਅੱਧਾ ਸਾਰੀ ਢੂਈ ਤੇ ਬਹੁਤ ਵੱਡਾ ਸੀ। ਉਵੇਂ ਸਾਤੇ ਦਾ ਸਾਤਾ ਚੱਕਿਆ ਵਾ, ਮੈਂ ਸਾਈਡ ਤੇ ਕਰ ਇਹ ਬਣਿਆ ਵਾ।
ਜਦੋਂ ਖੜਕਾ ਹੋਇਆ, ਖੜਕਾ ਹੋਣ ਤੋਂ ਕਿੰਨੇ ਟਾਈਮ ਬਾਅਦ ਤੁਸੀਂ ਇੱਥੇ ਆਏ?
ਮੈਂ ਸਾਹਮਣੇ ਖੜਾ ਸੀਗਾ।
ਅੱਛਾ।
ਉਹ ਜੋ ਮੈਂ ਤਾਂ ਸੁਹੇਕੇ ਉੱਥੇ ਗੱਲ ਕਰੀ ਜਾਂਦਾ ਸੀ ਭੈਣ ਵਰਗਿਆਂ ਨਾਲ ਖੜਾ ਵੀ ਦਰੀਆਂ ਬਾਰੇ ਪੁੱਛੀ ਜਾਂਦਾ ਸੀਗਾ। ਜਦੋਂ ਇਹ ਖੜਕਾ ਹੋਇਆ ਉਦੋਂ ਧਿਆਨ ਇੱਧਰ ਆਇਆ ਮੇਰਾ। ਜਦੋਂ ਨੂੰ ਮੇਰੇ ਧਿਆਨ ਆਇਆ, ਫਿਰ ਆ ਕੇ ਭੱਜ ਕੇ ਆ ਕੇ ਛੇਤੀ ਉਹਦੀ ਢੂਈ ਤੋਂ ਆ ਚੱਕਿਆ ਮੈਂ। ਫਿਰ ਜੋ ਚੱਕਣ ਤੋਂ ਬਾਅਦ ਇਹਨਾਂ ਨੂੰ ਬਦਿਆ ਲੈਣ ਨੂੰ ਰੌਲਾ ਪਾਇਆ ਵੀ ਇੱਧਰ ਆਓ ਛੇਤੀ, ਠੀਕ ਆ। ਫਿਰ ਇੱਥੋਂ ਦੀ ਵੀ ਰੌਲਾ ਪਾਇਆ, ਫਿਰ ਉਧਰ ਦੀ ਮੁੰਡਾ ਇੱਕ ਭੱਜ ਕੇ ਗਿਆ, ਇਹਨਾਂ ਨੂੰ ਜਾ ਕੇ ਬੁਲਾ ਕੇ ਲਿਆਂਦਾ ਉਧਰੋਂ, ਠੀਕ ਆ। ਉਧਰੋਂ ਫਿਰ ਦੋ ਤਿੰਨ ਮੁੰਡੇ ਹੋਰ ਆਏ, ਨਾਲ ਸੁੱਖਾ ਮੁੰਡਾ ਜਿਹੜਾ ਇੱਥੇ ਪ੍ਰਧਾਨ ਮੁੰਡਾ, ਤੇ ਉਹ ਆਇਆ ਭੱਜ ਕੇ, ਉਹ ਆ ਕੇ ਇੱਥੋਂ ਚੱਕ ਕੇ ਲੈ ਗਏ। ਫਿਰ ਉਦੋਂ ਜਦੋਂ ਇੱਥੋਂ ਚੱਕਿਆ ਸਾਈਡ ਤੇ ਕੀਤਾ, ਉਹਦੇ ਮੂੰਹ ਤੇ ਵੀ ਮਾੜਾ ਮੋਟਾ ਮਾਰਿਆ ਵੀ ਸੁਰਤ ਹੈਗੀ ਆ, ਹੂੰ ਹੂੰ ਜੀ ਕਰੀ ਜਾਂਦਾ ਸੀਗਾ ਮੁੰਡਾ, ਠੀਕ ਆ। ਉਹਦੇ ਆਹ ਚੀਜ਼ ਤੋਂ ਲਹੂ ਜਿਹਾ ਨਿਕਲਦਾ ਸੀਗਾ, ਸ਼ਾਇਦ ਆਹ ਸਿਰ ਤੇ ਵੀ ਸੀਗਾ ਜਿਵੇਂ ਮੇਰਾ ਹੱਥ ਲੱਗਿਆ ਸੀਗਾ।
ਜੀ।
ਠੀਕ ਹੈ। ਤੇ ਫਿਰ ਉਹਨੂੰ ਚੱਕ ਕੇ ਇੱਥੋਂ ਲੈ ਗਏ ਸੀਗੇ। ਫਿਰ ਮੈਂ ਵੀਰੇ ਉਦੋਂ ਬਾਅਦ ਚਲੋ ਇਹ ਉੱਠ ਗਏ ਸੀਗੇ ਉੱਧਰ ਨੂੰ, ਮੈਂ ਭਾਈ ਸਾਹਿਬ ਤੋਂ ਅੰਦਰੋਂ ਮੰਜਾ ਮਤਲਬ ਔਰਲਾ ਕਮਰਾ ਉਹਨਾਂ ਨੂੰ ਉਠਾ ਕੇ ਦੋ ਦਰੀਆਂ ਇੱਥੋਂ ਲੈ ਕੇ ਗਿਆ ਬਸ। ਆਹ ਗੱਲ ਆਈ ਆਪਾਂ ਦੇਖੀ ਆ। ਉਹ ਆਦਿਆ ਡਿੱਗਿਆ ਗਾ, ਨਸ਼ੇ ਦੀ ਬਾਅਦ ਘਟ ਹੋਊਗੀ ਇਹਨੂੰ, ਇਹ ਮੈਂ 100% ਮੈਂ ਕਹਿ ਸਕਦਾ, ਕਿਉਂਕਿ ਆਪਾਂ ਨੂੰ ਪਤਾ ਜਿਹੜਾ ਆਪਾਂ ਰੀਅਲ ਬੰਦੇ ਆ, ਆਪਾਂ ਤੁਰੇ ਫਿਰਦੇ ਆ, ਜਿਹੜਾ ਨਸ਼ੇ ਵਾਲਾ ਬੰਦਾ ਉਹਦਾ ਊਂ ਵੀ ਪਤਾ ਲੱਗ ਜਾਂਦਾ ਇਹਨਾਂ ਨਾਲ। ਉਧਰੋਂ ਕੋਈ ਨਸ਼ੇ ਦੀ ਬਾਅਦ ਘਟ ਹੋਣੀ ਹੈ, ਨਹੀਂ ਉਹਨੂੰ ਭੱਜਣ ਨੂੰ ਰਾਹ ਮਿਲਣਾ, ਕਿਉਂਕਿ ਇਹਨਾਂ ਦੇ ਪਿੱਛੇ ਨੂੰ ਲਾਏ ਵੇ ਜਿੰਦੇ। ਮੈਂ ਦੋ ਤਿੰਨ ਵਾਰੀ ਬਦਿਆਲਾ ਅੱਗੇ ਆਇਆ ਵਾਂ, ਸੇਵਾ ਕਰਨ ਵੀ ਆਇਆ ਵਾਂ ਗਾ, ਠੀਕ ਹੈ। ਪਿੱਛੋਂ ਜਿੰਦੇ ਲਾਏ ਉਹਨਾਂ ਨੂੰ, ਜ਼ਿਆਦਾ ਇਹ ਪੌੜੀਆਂ ਪੂੜੀਆਂ ਚੜ੍ਹ ਕੇ ਤਾਂ ਹੋ ਗਿਆ, ਇਧਰੋਂ ਆਹ ਕੋਠੇ ਤੇ ਆ ਗਿਆ, ਕਿਉਂਕਿ ਨਾਲ ਕੋਠਾ ਲੱਗਦਾ, ਜਿੱਥੋਂ ਤੱਕ ਮੇਰੀ ਸੋਚਣ ਦੀ ਆ, ਬਾਕੀ ਤੁਸੀਂ ਦੇਖ ਲਓ, ਮੈਂ ਕਹਿ ਨਹੀਂ ਸਕਦਾ। ਜਦੋਂ ਇੱਧਰ ਉਤਰਿਆ, ਇਹਨੂੰ ਰਾਹ ਮਿਲ ਗਿਆ ਵੀ ਇੱਧਰ ਨੂੰ ਮੈਂ ਭੱਜ ਸਕਦਾ, ਉਹਨੇ ਛਾਲ ਇੱਥੇ ਮਾਰੀ, ਉਹ ਤੋਂ ਛਾਲ ਤਾਂ ਵੱਜ ਗਈ, ਪਰ ਇਹ ਨਾਲ ਸਮਾਨ ਲੈ ਕੇ ਡਿੱਗ ਪਿਆ ਤੇ ਉਹਦੇ ਉੱਤੇ ਵਜਨ ਡਿੱਗ ਪਿਆ ਤੇ ਉਹ।
ਪਰ ਪਰਿਵਾਰ ਦੇ ਦੋਸ਼ ਆ ਕਿ ਨਿਹੰਗ ਸਿੰਘਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤਾ।
ਕੁਛ ਨਹੀਂ ਭਰਾ, ਗੁਰੂ ਘਰੇ ਖੜੇ ਆ, ਭਾਵੇਂ ਗੁਰੂ ਗ੍ਰੰਥ ਸਾਹਿਬ ਤੇ ਹੱਥ ਰੱਖ ਕੇ ਸਹੁੰ ਖਵਾ ਲਓ, ਠੀਕ ਆ, ਭਾਵੇਂ ਮੇਰੇ ਪਰਿਵਾਰ ਦੀ ਮੈਥੋਂ ਸਹੁੰ ਖਵਾ ਲਓ, ਠੀਕ ਆ।
ਜੀ। ਜੀ।
ਗੁਰੂ ਘਰੇ ਖੜਾ ਮੈਂ, ਗੁਰੂ ਨੂੰ ਮੰਨਣ ਵਾਲਾ, ਠੀਕ ਆ। ਕੋਈ ਮੈਂ ਪੀਰਾਂ ਪੈਗੰਬਰਾਂ ਨੂੰ ਕਿਸੇ ਨੂੰ ਮੰਨਦਾ, ਗੁਰੂ ਘਰੇ ਖੜਾ ਮੈਂ 101% ਸੱਚ ਬੋਲਦਾ।
ਜੀ। ਹੂੰ।
ਆਹ ਚੀਜ਼ ਮੈਂ ਉਹਦੇ ਆਹ ਚੀਜ਼ ਦੇ ਉੱਤੋਂ ਮੈਂ ਖੁਦ ਲਾਈ ਆ ਸਾਈਡ ਤੇ, ਠੀਕ ਆ।
ਹੂੰ।
ਕਿਸੇ ਨਿਹੰਗ ਸਿੰਘ ਦਾ ਇੱਥੇ ਨੇੜੇ ਤੇੜੇ ਨਹੀਂ ਸੀਗਾ ਕੋਈ, ਠੀਕ ਆ।
ਹੂੰ।
ਜਾ ਕੇ ਬੁਲਾ ਕੇ ਲਿਆਂਦਾ ਉਹਨਾਂ ਨੂੰ, ਉਦੋਂ ਬਾਅਦ ਉਹ ਚੱਕ ਕੇ ਇੱਥੋਂ ਲੈ ਕੇ ਗਏ।
ਕਿਹੜੀਆਂ ਕਿਹੜੀਆਂ ਸੱਟਾਂ ਲੱਗੀਆਂ ਉਹ ਸਰ?
ਉਦੋਂ ਵੀਰੇ ਸ਼ਾਇਦ ਇੱਕ ਤਾਂ ਉਹਦੇ ਹੱਥ ਤੇ ਸੀਗੀ, ਠੀਕ ਹੈ, ਇੱਕ ਉਹਦੇ ਸਿਰ ਤੇ ਜਦੋਂ ਆਹ ਕੰਨੀ ਵੱਜੀ ਬੁੱਜੀ ਹੋਣੀ ਆ, ਇੰਨਾ ਕੁ ਲਹੂ ਸਿਰ ਤੋਂ ਨਿਕਲਦਾ ਸੀ, ਬਲੱਡ ਨਿਕਲਦਾ ਸੀਗਾ, ਠੀਕ ਹੈ।
ਬਲੱਡ ਨਿਕਲਦਾ ਸੀ।
ਉਦੋਂ ਇੱਥੋਂ ਸਾਹ ਸੂ ਵਧੀਆ ਚੱਲਦੇ ਜਦੋਂ ਇਹ ਚੱਕ ਕੇ ਲੈ ਕੇ ਗਏ ਆ, ਠੀਕ ਹੈ। ਜਾ ਕੇ ਇਹਨਾਂ ਨੇ ਪਤਾ ਕਿਹਨੂੰ ਕਿਹਾ ਜਾਂ ਡਾਕਟਰ ਨੂੰ ਕੋਲੇ ਲੈ ਕੇ ਗਿਆ, ਉਹ ਨਹੀਂ ਮੈਨੂੰ ਪਤਾ। ਆਪਾਂ ਉਦੋਂ ਦਰੀਆਂ ਲੈ ਕੇ ਥੋੜ ਗਏ। ਮੇਰੀ ਇੱਥੇ ਕੈਮਰੇ ਲੱਗੇ ਹੋਣਗੇ, ਠੀਕ ਹੈ।
ਹੂੰ।
ਅੰਦਰੋਂ ਵੀ ਮੈਂ ਉਦੋਂ ਦਰੀਆਂ ਚੱਕਣ ਨਾਲ ਗਿਆ, ਇੱਕ ਦਰੀ ਅੰਦਰੋਂ ਚੱਕੀ, ਇੱਕ ਮੈਂ ਬਾਹਰੋਂ ਚੱਕੀ ਆ, ਦੋ ਦਰੀਆਂ ਚੱਕ ਕੇ ਮੈਂ ਲੈ ਗਿਆ। ਅੱਜ ਵੀ ਉਹ ਮੇਰੇ ਘਰੇ ਮਹਾਰਾਜ ਦੇ ਥੱਲੇ ਵਿਛੀਆਂ ਹੋਈਆਂ ਹੈਗੀਆਂ, ਠੀਕ ਆ।
ਜਦੋਂ ਤੁਸੀਂ ਇੱਧਰੋਂ ਆਏ ਸੀ, ਤੁਸੀਂ ਉੱਪਰ ਦੇਖਿਆ ਕੋਈ ਪਿੱਛੇ ਆ ਰਿਹਾ ਸੀ ਉਹਦੇ?
ਕੁਛ ਨਹੀਂ ਸੀ ਪਿੱਛੇ ਬਾਈ, ਕੁਛ ਵੀ ਨਹੀਂ ਸੀਗਾ। ਮੈਂ ਤਾਂ ਪਿੱਛੇ ਨੂੰ ਹੋ ਹੋ ਕੇ ਦੇਖਿਆ, ਮੈਂ ਹਾਕਾਂ ਜਿਹੀਆਂ ਮਾਰ ਗਿਆ ਪਿੱਛੇ ਨੂੰ, ਕਿਹੜਾ ਹਾਕ ਕਿਸੇ ਨੂੰ ਸੁਣਨੀ ਸੀਗੀ ਜੋ ਕੋਈ ਹੋਣਾ ਹੀ ਨਹੀਂਗਾ। ਫਿਰ ਉਧਰ ਦੀ ਜਾ ਕੇ ਬੁਲਾ ਕੇ ਲਿਆਉਂਦਾ ਸੀਗਾ।
ਹੂੰ। ਹੂੰ।
ਅੰਦਰ ਕੋਈ ਉੱਤੇ ਉੱਤੇ ਕੁਛ ਨਹੀਂ ਸੀਗਾ।
ਕੋਈ ਸੀਸੀਟੀਵੀ ਫੋਟੋ ਹੈ ਇੱਥੋਂ ਦੀ ਜਿਹੜੀ ਤੁਸੀਂ ਭੱਜ ਕੇ ਗਏ ਹੋ ਜਾਂ ਕੋਈ ਕਿਸੇ ਦਾ ਵੋਇਸ?
ਇਹ ਜੇ ਤਾਂ ਇਧਰੋਂ ਕੈਮਰਾ ਲੱਗਿਆ ਮੈਂ ਭੱਜ ਕੇ ਆਇਆ, ਉਹ ਦੇਖ ਲਓ, ਇੱਕਦਮ ਚੱਪਲਾਂ ਛੇਤੀ ਛੇਤੀ ਲੰਘ ਗਿਆ ਜੇ ਇੱਧਰ ਕੈਮਰਾ ਹੈਗਾ ਤਾਂ ਠੀਕ ਆ।
ਜੀ।
ਨਹੀਂ ਫਿਰ ਮੇਰੀ ਅੰਦਰ ਜਾਂਦੇ ਫੋਟੋ ਉਹ ਮਗਰੋਂ ਹੈਗੀ ਆ ਜਦੋਂ ਇਹ ਉੱਠ ਗਏ ਸੀਗੇ ਲੈ ਕੇ। ਆਹ ਜਿਹੜਾ ਪੱਥਰ ਮੈਂ ਆਪਦੇ ਹੱਥੀਂ ਲਾਇਆ ਉੱਤੋਂ।
ਜਿਹੜੀ ਉਹਨਾਂ ਦੀ ਡੈਥ ਹੋਈ ਔਨ the support ਹੋਈ ਹੈ ਜਾਂ ਉਸ ਤੋਂ ਬਾਅਦ ਹਸਪੀਟਲ ਤੋਂ?
ਨਹੀਂ ਵੀਰੇ, ਉਹ ਤਾਂ ਚੰਗਾ ਭਲਾ ਲੈ ਕੇ ਗਏ ਇੱਥੋਂ, ਠੀਕ ਆ।
ਜੀ। ਹਸਪੀਟਲ ਹੋਈ ਹੈ ਡੈਥ?
ਮੈਨੂੰ ਨਹੀਂ ਪਤਾ ਵੀਰੇ, ਠੀਕ ਆ।
ਜੀ।
ਬਾਅਦ ਦੀ ਕਾਰਵਾਈ ਨਹੀਂ ਆਪਾਂ ਨੂੰ ਪਤਾ। ਇੱਥੋਂ ਮੈਂ ਆਹ ਪੱਥਰ ਆਪਦੇ ਹੱਥੀਂ ਲਾਇਆ, ਉਦੋਂ ਸਾਹ ਵਧੀਆ ਚੱਲਦੇ ਸੀ, ਹੂੰ ਹੂੰ ਕਰੀ ਜਾਂਦਾ ਸੀਗਾ। ਉਦੋਂ ਇੱਥੋਂ ਲੈ ਕੇ ਹਸਪੀਟਲ ਲੈ ਕੇ ਆ ਜਾਂ ਇੱਥੇ ਡਾਕਟਰ ਸੱਦਿਆ ਸੀ, ਆਪਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਬਾਈ।
ਹੂੰ। ਜਾਇਜ਼ ਹੈ ਜਾਂ ਨਜਾਇਜ਼ ਹੈ ਤੁਹਾਡੇ ਮੁਤਾਬਕ?
ਨਹੀਂ ਵੀਰੇ, ਜਿੱਥੋਂ ਤੱਕ ਮੈਨੂੰ ਇੱਥੇ ਪਤਾ ਵੀ ਕੋਈ ਨਿਹੰਗ ਸਿੰਘ ਨਹੀਂ ਸੀ, ਕੋਈ ਕੋਠੇ ਤੇ ਨਹੀਂ ਸੀਗਾ, ਕੋਈ ਕੋਲੇ ਨਹੀਂ ਸੀ, ਕੋਈ ਮੇਰੇ ਸਾਹਮਣੇ ਮਾਰ ਕੁੱਟ ਨਹੀਂ ਹੋਈ। ਉਹ ਤਾਂ ਜੇ ਕਹਿ ਰਹੇ ਆ ਵੀ ਉਹਨਾਂ ਨੇ ਕੁੱਟਿਆ, ਉਹ ਤਾਂ ਫਿਰ ਨਜਾਇਜ਼ ਆ, ਠੀਕ ਹੈ ਨਾ। ਵੀ ਐਵੇਂ ਧੱਕਾ ਝੂਠ ਨਹੀਂ ਬੋਲੀ ਜਾਂਦਾ, ਐਵੇਂ ਕਿ 2-4 ਲੱਖ ਦੀ ਖਾਤਰ ਜਾਂ ਕਿਸੇ ਨੂੰ ਫਸਾਉਣ ਦੇ ਮਾਰੇ ਕਿਸੇ ਦੇ ਮਗਰ ਲੱਗ, ਇਹ ਚੀਜ਼ਾਂ ਨਹੀਂ ਕਰੀ ਜਾਂਦੀਆਂ। ਜਿਹੜੀ ਚੀਜ਼ ਜ਼ਿੰਦਗੀ ਦੀ ਸੱਚਾਈ ਆ ਉਹ ਬੋਲੋ, ਠੀਕ ਆ। ਹਾਂ, ਜੇ ਉਦੋਂ ਬਾਅਦ ਜੇ ਕੋਈ ਉਹਨਾਂ ਦੇ ਆਪਸ ਵਿੱਚ ਕੋਈ ਰਣਮਣ ਹੋਈ ਆ ਜਾਂ ਪਰਿਵਾਰ ਨਾਲ ਹੋਈ ਆ, ਉਹ ਆਪਾਂ ਨੂੰ ਪਤਾ ਨਹੀਂ, ਪਰ ਫਿਲਹਾਲ ਦੀ ਘੜੀ ਇੱਥੇ ਜਿਹੜੀ ਸੱਚਾਈ ਉਹ ਮੈਂ ਤੁਹਾਨੂੰ ਦੱਸੀ ਆ। ਇਹ ਭਾਵੇਂ ਜਿੱਥੇ ਮਰਜ਼ੀ ਘੱਲ, ਇਹੀ ਗੱਲ ਰਹੂਗੀ।
ਮਨਪ੍ਰੀਤ ਜੀ, ਜਦੋਂ ਇਹ ਘਟਨਾ ਹੋਈ ਹੈ ਤੁਸੀਂ ਇੱਥੇ ਸੀ?
ਹਾਂਜੀ, ਮੈਂ ਗੁੜੀਆ ਦੇ ਉੱਧਰ ਕੱਪੜੇ ਸੁੱਕਣੇ ਪਾਉਂਦੀ ਸੀ, ਵੀਰੇ ਨੇ ਆਵਾਜ਼ ਮਾਰੀ ਸੀਗੀ ਵੀ ਬੰਦਾ ਡਿੱਗਿਆ ਪਿਆ।
ਹੂੰ।
ਫੇਰ ਹੀ ਮੈਂ ਆਹ ਦੀਦੀ ਨੂੰ ਆਵਾਜ਼ ਮਾਰੀ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਵੀ ਕਹਿੰਦੇ ਬੰਦਾ ਡਿੱਗਿਆ ਪਿਆ। ਫਿਰ ਅਸੀਂ ਆ ਕੇ ਦੇਖਿਆ ਇਹਨਾਂ ਨੂੰ।
ਇਹ ਘਬਰਾ ਗਿਆ ਸੀ ਭੈਣ ਵਰਗੇ ਵੀ ਕੀ ਹੋ ਗਿਆ।
ਅਸੀਂ ਅੰਦਰ ਸੀ ਤੇ।
ਹਾਂਜੀ, ਫਿਰ?
ਇਹ ਤੋਂ ਬਾਅਦ 'ਚ ਫਿਰ ਆਵਾਜ਼ ਮਾਰੀ ਇਹਨਾਂ ਨੂੰ, ਵੀਰਾ ਹੁਣਾਂ ਨੂੰ ਉੱਧਰੋਂ।
ਹੂੰ।
ਆਹ ਇੱਧਰ ਗੇਟ ਲੱਗਿਆ ਮੋਰੀ ਉੱਧਰ, ਉਹਦੇ ਵਿੱਚ ਦੀ ਮਾਰੀ ਸੀ ਆਵਾਜ਼। ਫੇਰ ਇਹ ਵੀਰੇ ਹੁਣੀ ਆਏ ਇੱਧਰ ਚੱਕਣ ਨੂੰ।
ਤਾਂ ਲੱਗਦਾ ਉਹ ਮੁੰਡੇ ਦੇ ਪਿੱਛੇ ਕੋਈ ਪਿਆ ਹੋਇਆ ਸੀ ਜਾਂ ਇਕੱਲੇ ਨਹੀਂ ਸੀ?
ਨਹੀਂ ਜੀ, ਕੋਈ ਨਹੀਂ ਸੀ। ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ ਸੀ, ਇਹ ਤਾਂ ਕੰਮ ਧੰਦਾ ਕਰੀ ਜਾਂਦੇ ਸੀ ਉੱਧਰ।
ਕੀ ਨਾਮ ਹੈ ਵੀਰੇ ਆਪਣਾ?
ਗੁਰਵਿੰਦਰ ਕੌਰ।
ਅੱਛਾ, ਜਿਹੜੀ ਕੱਲ ਘਟਨਾ ਵਾਪਰੀ ਇੱਥੇ ਜਿਹੜਾ ਮੁੰਡਾ ਡਿੱਗਿਆ ਉਹਦੇ ਬਾਰੇ ਕੀ ਕਹੋਗੇ?
ਮੈਨੂੰ ਤਾਂ ਵੀਰ ਜੀ, ਮੈਂ ਤਾਂ ਅੰਦਰ ਬੈਠੀ ਸੀ, ਮੈਨੂੰ ਤਾਂ ਕੋਈ ਪਤਾ ਨਹੀਂ ਸੀ। ਇਹਨਾਂ ਨੇ ਮੈਨੂੰ ਆਵਾਜ਼ ਮਾਰੀ ਵੀ ਕਹਿੰਦੀ ਬੰਦਾ ਡਿੱਗ ਪਿਆ।
ਤੁਸੀਂ ਆ ਕੇ ਦੇਖਿਆ?
ਕਿ ਅਸੀਂ ਫਿਰ ਇੱਥੇ ਆ ਕੇ ਦੇਖਿਆ ਸੀ। ਆਹ ਵੀਰਾ ਵੀ ਸੀ ਸਾਡੇ ਕੋਲੇ। ਇਹਦਾ।
ਅਗਲਿਆਂ ਦੇ ਕੰਮਾਂ 'ਚ ਨਾ ਪੜੋ ਹੁਣ।
ਉਹ ਨਹੀਂ ਆਉਣਾ ਭਾਜੀ, ਆਫ ਕਰ ਦਿਓ ਹਰਪ੍ਰੀਤ, ਬੰਦ ਕਰ ਦਿਓ। ਰਾਜੂ ਵੀ ਕੱਟਿਆ।